ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਹਾਂ ਕਾਲੇ ਚਨੇ ਬਣਾਉਣ। ਇਹਨਾਂ ਨੂੰ ਆਪਾਂ ਭਿਉਂਤਾ ਸੀਗਾ 2-3 ਘੰਟੇ ਵਾਸਤੇ ਤੇ ਹੁਣ ਆਪਾਂ ਇਹਨਾਂ ਨੂੰ ਵਾਸ਼ ਕਰ ਲਿਆ ਚੰਗੀ ਤਰ੍ਹਾਂ। ਹੁਣ ਆਪਾਂ ਇਹਨੂੰ 1.5 ਕੱਪ ਪਾ ਲਿਆ ਪਾਣੀ ਦਾ। ਅੱਜ ਆਪਾਂ ਅਲੱਗ ਤਰੀਕੇ ਨਾਲ ਬਣਾਵਾਂਗੇ ਇਹਨਾਂ ਨੂੰ। ਆਪਾਂ ਸਾਬਤ ਪਿਆਜ਼ ਪਾਏ, ਤਿੰਨ ਪਿਆਜ਼ ਪਾਤੇ, ਤਿੰਨ ਟਮਾਟਰ, ਚਾਰ ਹਰੀਆਂ ਮਿਰਚਾਂ, ਇੱਕ ਸਾਬਤ ਆਲੂ, 10-12 ਲਸਣ ਦੀਆਂ ਕਲੀਆਂ। ਹੁਣ ਆਪਾਂ ਖੜੇ ਮਸਾਲੇ ਪਾਵਾਂਗੇ। ਇੱਕ ਪਾਤਾ ਚੱਕਰੀ ਫੁੱਲ, ਦਾਲਚੀਨੀ ਦੇ ਟੁਕੜੇ ਪਾਤੇ ਦੋ, ਇੱਕ ਵੱਡੀ ਇਲਾਚੀ ਪਾਤੀ। ਅੱਧਾ ਕੁ ਚਮਚ ਆਪਾਂ ਨਮਕ ਦਾ ਪਾਵਾਂਗੇ। ਇੱਕ ਚਮਚ ਪਾਵਾਂਗੇ ਆਪਾਂ ਘਿਓ ਦਾ। ਹੁਣ ਆਪਾਂ ਇਹਨੂੰ 4 ਤੋਂ 5 ਸੀਟੀਆਂ ਲਵਾਵਾਂਗੇ। ਹਾਂਜੀ, ਆਪਾਂ ਜਿਹੜੇ ਚਨਿਆਂ ਦੇ ਨਾਲ ਹੀ ਮਸਾਲਾ ਉਬਾਲਿਆ ਸੀ, ਇਹ ਆਪਾਂ ਹੁਣ ਕੱਢ ਲਿਆ ਵਿੱਚੋਂ, ਠੰਡਾ ਕਰ ਲਿਆ। ਸਾਰੇ ਖੜੇ ਮਸਾਲੇ ਵੀ ਕੱਢ ਦਿੱਤੇ, ਫਿਰ ਮੂੰਹ 'ਚ ਆਉਂਦੇ ਨਾ ਬੱਚੇ, ਇਸ ਕਰਕੇ ਖਿੱਚਦੇ ਆ। ਆਪਾਂ ਕੱਢ ਲਏ। ਹੁਣ ਆਪਾਂ ਇਹਦਾ ਲਗਾਵਾਂਗੇ ਤੜਕਾ। ਇਹਨੂੰ ਆਪਾਂ ਇੱਕ ਵਾਰੀ ਮਿਕਸੀ 'ਚ ਕਰ ਲਾਂਗੇ। ਹਾਂਜੀ, ਹੁਣ ਆਪਾਂ ਲਗਾਵਾਂਗੇ ਤੜਕਾ। ਇੱਕ ਚੁਟਕੀ ਪਾਵਾਂਗੇ ਹਿੰਗ, ਜੀਰਾ ਸਾਬਤ, ਜੀਰਾ ਆਪਣਾ ਚਟਕ ਗਿਆ। ਹੁਣ ਆਪਾਂ ਪੇਸਟ ਜਿਹੜਾ ਬਣਾਇਆ ਉਹ ਪਾਵਾਂਗੇ। ਆਪਾਂ ਸਾਰੇ ਹੀ ਜਿਹੜੇ ਖੜੇ ਮਸਾਲੇ ਪਾਏ ਸੀ ਉਹ ਵੀ ਕੱਢ ਦਿੱਤੇ, ਇਹ ਵੀ ਕੱਢ ਲਿਆ ਸਾਰਾ ਵੀ ਤੜਕਾ ਜਿਹੜਾ ਹੁੰਦਾ, ਪਿਆਜ਼, ਟਮਾਟਰ, ਹਰੀ ਮਿਰਚ, ਲਸਣ ਵਗੈਰਾ ਸਾਰਾ ਕੁਛ। ਹੁਣ ਆਪਾਂ ਇਹਨੂੰ ਬਣਾਵਾਂਗੇ। ਇਹ ਪਾਵਾਂਗੇ ਜਿੰਜਰ ਪਾਊਡਰ।
ਥੋੜਾ ਨਮਕ ਆਪਾਂ ਉਦੋਂ ਪਾਤਾ ਸੀਗਾ, ਕੁਛ ਹੁਣ ਪਾ ਲਵਾਂਗੇ। ਸਵਾਦ ਅਨੁਸਾਰ ਗਰਮ ਮਸਾਲਾ, ਹਲਦੀ ਪਾਊਡਰ, ਕਸ਼ਮੀਰੀ ਲਾਲ ਮਿਰਚ। ਅੰਬਚੂਰ ਪਾਊਡਰ। ਕਸਤੂਰੀ ਮੇਥੀ ਪਾ ਦੇਵਾਂਗੇ ਥੋੜੀ। ਲੋ ਜੀ, ਤੜਕਾ ਆਪਣਾ ਹੋ ਗਿਆ ਰੈਡੀ। ਹਾਂਜੀ, ਹੁਣ ਆਪਾਂ ਥੋੜੇ ਜਿਹੇ ਨਾਲ ਰੱਖਤੇ ਚਾਵਲ। ਇਹਨਾਂ 'ਚ ਪਾ ਦੇਵਾਂਗੇ ਦੋ ਤਿੰਨ ਲੌਂਗ ਸਾਬਤ ਚਾਵਲਾਂ 'ਚ। ਕਾਲੇ ਚਣੇ ਬਣੇ ਹੋਣ ਤੇ ਫਿਰ ਚਾਵਲ ਵੀ ਸਾਰੇ ਨਾਲ ਮੰਗਦੇ ਆ। ਹੁਣ ਆਪਾਂ ਇਹਨੂੰ ਲਵਾਵਾਂਗੇ ਦੋ ਸੀਟੀਆਂ। ਲੋ ਜੀ, ਹੁਣ ਇਹਨੂੰ ਲਵਾਵਾਂਗੇ ਦੋ ਸੀਟੀਆਂ, ਫਿਰ ਆਪਣੀ ਸਬਜ਼ੀ ਤੇ ਚਾਵਲ ਵੀ ਰੈਡੀ। ਹਾਂਜੀ, ਆਪਣੇ ਚਾਵਲ ਗਏ ਬਣ। ਆਪਾਂ ਬਣਾਈ ਚਣਿਆਂ ਦੀ ਸਬਜ਼ੀ, ਨਾਲ ਬਣਾਏ ਚਾਵਲ। ਲਓ ਜੀ, ਆਪਣੀ ਸਬਜ਼ੀ ਵੀ ਬਣ ਕੇ ਹੋ ਗਈ ਤਿਆਰ ਤੇ ਨਾਲੇ ਬਣ ਗਏ ਚਾਵਲ।